अग्नि वीर ते राजा अग्नी वीरा ਕਿਹੜੇ ਨਾਲ ਗਿਆ ਸਰਕਾਰ ਮੁਰਦਾਬਾ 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 ਅਗਨੀ ਵੀਰ ਕਾਸ਼ੀ ਸੇਵਾ ਅਮਰ ਰਹੇ ਅਮਰ ਰਹੇ ਮੁਰਦਾਬਾ ਅਗਨੀ ਵੀਰ ਕਾਸ਼ੀ ਜਿਦੈ ਅਮਰ ਰਹੇ ਅਮਰ ਰਹੇ ਅਮਰ ਰਹੇ ਬਾਲੇ ਬੰਦੇ ਜਿਹੜਾ ਜਿਹੜਾ ਤੁਹਾਡਾ ਜਿਹੜਾ ਇੱਕ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ਾਂਜੀ ਸਿੰਘ ਸਰਾਪ ਪੰਜਾਬ ਪ੍ਰਧਾਨ ਆਲ ਇੰਡੀਆ ਕਿਸਾਨੀ ਯੂਨੀਅਨ ਫਤਿਹ ਵਾਲਾ ਸੋ ਸੋਨੂ ਸਾਰਿਆਂ ਨੂੰ ਪਤਾ ਆ ਕਿ ਜਿਵੇਂ ਚਹਿਲਪੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਆਕਾਸ਼ਦੀਪ ਸਿੰਘ ਅਗਨੀਵੀਰ ਜਿਸ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਗਿਆ ਪਰ ਗੋਲੀ ਵਜੇ ਬਾਰਡਰ ਤੇ ਅਗਨੀਵੀਰ ਉਸ ਦੇ ਮਾਪਿਓ ਆ ਜਿਹੜੇ ਉਹ ਦੇਖੋ ਇੰਨੇ ਦੁਖੀ ਆ ਇੰਨੇ ਦੁਖੀ ਆ ਕਿ ਲਹਨਤ ਵਾਲੀ ਗੱਲ ਆ ਪੰਜਾਬ ਸਰਕਾਰ ਵਾਸਤੇ ਵੀ ਸੈਂਟਰਲ ਸਰਕਾਰ ਵਾਸਤੇ ਵੀ ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ ਨਹੀਂ ਤਾਂ ਅਸੀਂ ਕੋਈ ਵੀ ਕਿਰਿਆ ਕਰਾਮਾ ਜਿਹੜਾ ਉਹਦਾ ਫੁੱਲ ਤਰਨ ਦਾ ਉਹ ਨਹੀਂ ਕਰਾਂਗੇ ਦੇਖੋ ਕਿੱਡੀ ਮਾੜੀ ਘਟਨਾ ਕਲਤਾਰ ਸਿੰਘ ਸੰਧਵਾ ਉੱਥੇ ਗਏ ਸੰਸਕਾਰ ਤੇ ਗਏ ਤੇ ਦੇਖੋ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਜ਼ਿਲ੍ਹੇ ਦੇ ਐਸਐਸਪੀ ਜ਼ਿਲ੍ਹੇ ਦੇ ਡੀਸੀ ਸਾਹਿਬ ਉੱਥੇ ਗਏ ਨਹੀਂ ਚਲੋ ਠੀਕ ਆ ਸਰਕਾਰੀ ਤੌਰ ਤੇ ਨਹੀਂ ਗਏ ਵੈਸੇ ਹਮਦਰਦੀ ਹੁੰਦੀ ਹੈ ਵੈਸੇ ਹਮਦਰਦੀ ਤੌਰ ਤੇ ਬੰਦਾ ਜਾਵੜਦਾ ਸੋ ਉਹਨਾਂ ਦੇ ਨਾਲ ਅਸੀਂ ਖੜੇ ਆ ਸਾਰੇ ਪਰਿਵਾਰ ਦੇ ਨਾਲ ਖੜੇ ਆ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਵਿੱਤੀ ਸਹਾਇਤਾ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਆ ਉਹ ਵੀ ਦਿੱਤੀ ਜਾਵੇ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਉ ਬਾਰਡਰਾਂ ਦੇ ਨੌਜਵਾਨ ਜਾਣ ਪਰ ਜੇ ਸਾ ਆਉਣ ਵਾਲੇ ਇਹਨਾਂ ਦਾ ਮਾਹੌਲ ਅਗਨੀ ਵੀਰਾਂ ਨੂੰ ਦੇਖੋ 4 ਸਾਲ ਹੁੰਦੇ ਅਗਨੀ ਵੀਰ ਦੇ 6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ ਕਿੰਨੀ ਕਿਸਿਆਣਪ ਵਾਲੀ ਗੱਲ ਹੁੰਦੀ ਆ ਜਾਂ ਬਾਰਡਰ ਤੇ ਭੇਜ ਕੇ 20-22 ਸਾਲਾਂ ਦਾ ਬੱਚਾ ਜਿਹੜਾ ਕੀ ਅਤਵਾਦ ਨਾਲ ਲੜੂਗਾ ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ ਅਜੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਇਸ ਦੀ ਉਹਨੂੰ ਕੀ ਆਸ਼ਵਾਸਨ ਮਿਲਿਆ ਇਸ ਬਾਰੇ ਦੇਖੋ ਆਸ਼ਵਾਸਨ ਇਹ ਤਾਂ ਇਹੀ ਕਹਿੰਦੇ ਆ ਕਿ ਅਸੀਂ ਜਿਹੜੀ ਆ ਉਹ ਤੁਹਾਡੀ ਮੰਗ ਆ ਉਹ ਪਚਾਵਾਂਗੇ ਮੁੱਖ ਮੰਤਰੀ ਸਾਹਿਬ ਤੱਕ ਪਚਾਵਾਂਗੇ ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋਊਗਾ ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੇ ਅਗਨੀ ਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਡ ਚੜ ਰਹੀ ਹੈ ਨੌਜਵਾਨ ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀਵੀਰ ਮੈਨੂੰ ਲੱਗਦਾ ਹੈ ਕਿ ਕੋਈ ਅਗਨੀਵੀਰ 4-5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ ਜਿਸ ਹਾਲ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼ਿਰਨਗਰ ਵਾਲੇ ਪਾਸੇ ਭੇਜੇ ਹੋਏ ਆ ਅਗਲਾ ਐਕਸ਼ਨ ਕੀ ਹੈ ਤੁਹਾਡਾ ਦੇਖੋ ਅਗਲਾ ਐਕਸ਼ਨ ਹਾਈਵੇ ਜਾਮ ਕਰਨਾ ਪਿਆ ਸਾਨੂੰ ਮਾਰਚ ਕਰਨੇ ਪਏ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਪਰਵਾਰ ਵੀ ਕਿਸੇ ਹੱਦ ਤੱਕ ਜਾ ਸਕਦਾ ਜੇ ਇਹਨੂੰ ਜਲ ਤੋਂ ਜਲਦ ਇਸ ਮਸਲੇ ਨੂੰ ਮੱਖ ਮੰਤਰੀ ਸਾਹਿਬ ਜਾ ਸੈਂਟਰ ਸਰਕਾਰ ਹੱਲ ਕਰੇ ਤਾਂ ਚੰਗੀ ਗੱਲ ਆ ਨਹੀਂ ਫਿਰ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆ ਉਹ ਚੱਲਦਾ ਰਹੂਗਾ ਕਿਹਨਾਂ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ ਦੇਖੋ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਆ ਜਿਨ੍ਹਾਂ ਨੇ ਪਿੱਛੇ ਜੇ ਸ਼ਰਾਬੀਆਂ ਨੂੰ ਜਿਹੜਾ 10-10 ਲੱਖ ਰੁਪਇਆ ਦੇ ਕੇ ਆਏ ਆ ਸ਼ਾਇਦ ਇਹਨਾਂ ਦੀ ਕੋਈ ਪਰਸਨਲ ਸਾਂਝ ਆ ਤੇ ਉਸ ਕਰਕੇ ਉੱਥੇ ਜਾ ਕੇ ਦੇ ਆਏ ਤੇ ਪਰ ਮਸਲਾ ਇਹ ਆ ਵੀ ਇੱਥੇ ਜਿੱਥੇ ਸ਼ਹੀਦ ਹੋਇਆ ਨੌਜਵਾਨ ਸ਼ਹੀਦ ਹੋਇਆ ਉੱਥੇ ਢੇਡਾ ਵੀ ਨਹੀਂ ਮਾਰੇ ਸੈਂਟਰਲ ਸਰਕਾਰ ਨੂੰ ਕੀ ਪੀੜ ਦੇ ਦੇਖੋ ਸੈਂਟਰਲ ਸਰਕਾਰ ਦਾ ਸਰਾਸਰ ਰਾਜਨੀਤੀ ਦੀ ਭੇਡ ਚੱਲ ਰਹੀ ਹੈ ਚਾੜ ਰਹੀ ਹੈ ਨੌਜਵਾਨਾਂ ਨੂੰ ਰਾਜਨੀਤੀ ਦੀ ਭੇਡ ਚਾੜ ਕੇ ਅਗਨੀ ਵੀਰ ਇਹਨਾਂ ਦੇਖੋ ਫੌਜ ਨਾਲ ਮਜ਼ਾਕ ਹੀ ਹੈ ਨਾ ਇੱਕ ਵੀ ਅਗਨੀ ਵੀਰ ਬਣਾ ਤੇ ਫੌਜੀ ਵਰਦੀ ਪਵਾਤੀ ਫਿਰ ਫੌਜ ਨਾਲ ਮਜ਼ਾਕ ਹੋ ਗਿਆ ਫਿਰ ਜੇ ਫੌਜ ਹੈ ਜਿਹੜੀ ਫੌਜ ਕਿੱਥੇ ਤੇ ਅਗਨੀ ਵੀਰ ਇਹਦਾ ਕੋਈ ਫਰਕ ਨਹੀਂ ਜੇ ਕੋਈ ਫਰਕ ਨਹੀਂ ਤਾਂ ਫਰਸ਼ੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ ਲੋਕਾਂ ਨੂੰ ਪੀਸ ਨਹੀਂ ਦੇਣਾ ਚਾਹੁੰਦੇ ਕਿ ਜੇ ਅਗਨੀਵੀਰ ਭਰਤੀ ਆ ਪੱਕੇ ਨਹੀਂ ਕੀਤੇ ਜਾਂਦੇ ਤਾਂ ਕੀ ਅਗਨੀਵੀਰ ਲੋਕਾਂ ਨੂੰ ਭਜਨੇ ਪਈਦੇ ਦੇਖੋ ਵਾਪਸ ਬੁਲਾ ਲੈਣ ਨੌਜਵਾਨ ਜਿੰਨੇ ਵੀ ਹੈਗੇ ਆ ਸਾਰੇ ਵਾਪਸ ਆ ਜਾਣ ਮਾਪਿਓ ਆਪਦੇ ਬੱਚਿਆਂ ਨੂੰ ਵਾਪਸ ਬੁਲਾ ਬੁਲਾ ਲੈਣ ਬਾਰਡਰ ਏਰੀਆ ਤੋਂ ਜਿੱਥੇ ਵੀ ਭੇਜੇ ਹੋਏ ਆ ਨਹੀਂ ਤਾਂ ਜਿਹੋ ਜਿਹਾ ਹਾਲ ਆਕਾਸ਼ਦੀਪ ਸਿੰਘ ਦਾ ਹੋਇਆ ਉਹੋ ਜਿਹਾ ਹਾਲ ਹੀ ਤੁਹਾਡੇ ਬੱਚਿਆਂ ਨਾਲ ਹੋਊਗਾ ਜੀ ਅਰਨੋਲਡ ਸਖਤਰ ਪੰਜਾਬ ਦਾ ਆਲ ਇੰਡੀਆ ਕਿਸਾਨੀ ਨੂੰ ਨੇਤਾ ਸਤੇ ਅੱਜ ਦਿਨ ਦੇ ਪ੍ਰਵਾਹ ਬਾਰੇ ਗੱਲ ਕਰਨੀ ਹੈ ਹਾਂਜੀ ਜਿਵੇਂ ਕਿ ਆਪਾਂ ਨੂੰ ਪਤਾ ਜੀ ਆਕਾਸ਼ਦੀਪ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ ਜਿਹੜਾ ਦੇਖਿਆ ਨਹੀਂ ਜਾਂਦਾ ਉਹਨਾਂ ਦੀ ਮਾਤਾ ਜੀ ਤਾਂ ਬਹੁਤ ਬੁਰਾ ਹਾਲ ਸੀਗਾ ਹੁਣ ਥੋੜਾ ਜਿਹਾ ਠੀਕ ਹੈ ਪਰ ਇੱਕ ਤਾਂ ਵੈਸੇ ਹੀ ਗਰਮੀ ਐ ਏਡੀ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਹੈ ਜਿਹਦਾ ਆਪਾਂ ਨੂੰ ਦੱਸਣ ਲਈ ਵੀ ਸ਼ਬਦ ਹੁਣ ਤੁਹਾਨੂੰ ਕੀ ਦੱਸੀਏ ਇਹ ਬਹੁਤ ਬੁਰਾ ਹਾਲ ਹੈ ਜੀ ਪਰਿਵਾਰ ਦਾ ਸਰਕਾਰ ਨੇ ਕੀ ਕੀ ਕਰਿਆ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਆ ਜੀ ਵੀ ਜਲਦ ਤੋਂ ਜਲਦ ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਿੱਕਰ ਉਹਨਾਂ ਦੇ ਪਰਿਵਾਰ ਲਈ ਹਮਦਰਦੀ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ ਆਉਣਾ ਤਾਂ ਦੂਜੀ ਗੱਲ ਹੈ ਜੀ ਤੇ ਪਰਿਵਾਰ ਨੂੰ ਆ ਇੱਕ ਸਾਹਮਣਾ ਚਾਹੀਦਾ ਈ ਸਰਕਾਰ ਨੂੰ ਲੋਕ ਬਾਤ ਚੜ ਕੇ ਜਾ ਰਹੇ ਆ ਪਰ ਉਹ ਚੀਜ਼ ਆ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਹੈ ਜਿਹੜੇ ਭੈਣ ਭਰਾ ਨਾਲ ਬੈਠ ਜਾਣ ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ ਹਜੇ ਤੱਕਰ ਕੁਛ ਨਹੀਂ ਆ ਇਹ ਇਹਨਾਂ ਨੂੰ ਕਰਨਾ ਹੀ ਪੈਣਾ ਹੈ ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ ਸਾਰੀਆਂ ਜਥੇਬੰਦੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਰਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ ਬਹੁਤ ਜਲਦ ਕਰਨ ਜਾ ਰਹੇ ਆ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ ਲੋਕਾਂ ਨੂੰ